ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੀ ਰਹਿਣ ਵਾਲਾ ਹਨਾ। ਕਈ ਵਾਰੀ ਕੋਈ ਭੈਣਾਂ ਬਾਹਰਲੀ ਕੰਟਰੀ ਵੇਖ ਰਹੀਆਂ ਹੁੰਦੀਆਂ ਤਾਂ ਉਹਨਾਂ ਨੇ ਵੀ ਕੱਪੜੇ ਆਪਦੇ ਸਾਡੇ ਕੋਲ ਸਿਲਾਈ ਕਰਾਉਣੇ ਹੁੰਦੇ ਆ, ਤਾਂ ਉਹ ਸਾਡੇ ਤੋਂ ਵੀ ਸਿਲਾਈ ਕਰਾ ਸਕਦੇ ਹੋ ਹਨਾ। ਬਾਕੀ ਜਿਹੜੀਆਂ ਭੈਣਾਂ ਘਰੇ ਬੈਠ ਕੇ ਸਿੱਖਦੀਆਂ ਉਹ ਬਹੁਤ ਹੀ ਸੋਹਣੀ ਗੱਲ ਆ, ਚੰਗੀ ਗੱਲ ਆ ਹਨਾ, ਵੀ ਘਰੇ ਬੈਠ ਕੇ ਸਿੱਖਣ ਦਾ ਬਹੁਤ ਵਧੀਆ ਪਲੇਟਫਾਰਮ ਆ। ਜਿੰਨਾ ਕੁ ਮੇਰੇ ਤੋਂ ਸੇਵਾ ਨਿਭਾਈ ਜਾਂਦੀ ਮੈਂ ਨਿਭਾ ਰਿਹਾ ਹਨਾ। ਬਾਕੀ ਹੁਣ ਕਈ ਦਿਨਾਂ ਦੀ ਨਾ ਲਾਈਟ ਘੱਟ ਬਹੁਤ ਜ਼ਿਆਦਾ ਆਉਂਦੀ ਆ, ਸਵੇਰੇ ਤਕਰੀਬਨ 8 8:30 ਕੱਟ ਕੇ ਸ਼ਾਮ ਨੂੰ 7 ਵਜੇ ਆਉਂਦੀ ਆ। ਤਾਂ ਕਰਕੇ ਸਾਰਾ ਹੀ ਆਪਣਾ ਜਿਹੜਾ ਕੰਮ ਆ ਉਹ ਪ੍ਰੈਸ ਦੇ ਨਾਲ ਹੀ ਹੁੰਦਾ ਗਾ, ਵੀ ਪ੍ਰੈਸ ਜਿੰਨਾ ਕੁ ਹੁਣ ਸੂਟ ਕਰਕੇ ਆਪਾਂ ਰੱਖ ਲਏ ਉਹੀ ਉਹੀ ਕੱਟੇ ਜਾਂਦੇ ਆ ਹਨਾ। ਤਾਂ ਕਈ ਭੈਣਾਂ ਦੇ ਕਮੈਂਟ ਆਉਂਦੇ, ਬਾਈ ਤੁਸੀਂ ਇਨਵਰਟਰ ਰੱਖ ਲਓ। ਇਨਵਰਟਰ ਆਪਣੇ ਕੋਲੇ ਸੁੱਖ ਨਾਲ ਦੋ ਆ, ਪਰ ਉਹਨਾਂ ਤੇ ਪ੍ਰੈਸ ਨਹੀਂ ਚੱਲਦੀ ਹਨਾ, ਇਹ ਚੀਜ਼ ਦੀ ਦਿੱਕਤ ਆਉਂਦੀ ਆ। ਜਨਰੇਟਰ ਦਾ ਆਪਣੇ ਕੋਲੇ ਜ਼ਿਆਦਾ ਕੰਮ ਨਹੀਂ ਹੁੰਦਾ, ਕਿਉਂਕਿ ਆਪਣਾ ਜ਼ਿਆਦਾ ਕੰਮ ਮਸ਼ੀਨਾਂ ਦਾ ਐ ਵੀ ਚੱਲ ਪਿਆ ਬੰਦ ਹੋ ਗਿਆ, ਚੱਲ ਪਿਆ ਬੰਦ ਹੋ ਗਿਆ ਹਨਾ, ਇਸ ਤਰ੍ਹਾਂ ਹੁੰਦਾ ਗਾ। ਤਾਂ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ, ਕਿਉਂਕਿ ਜ਼ਿਆਦਾ ਭੈਣਾਂ ਦੀ ਡਿਮਾਂਡ ਹੁੰਦੀ ਆ ਵੀ ਵੱਧ ਤੋਂ ਵੱਧ ਲੇਡੀ ਸੂਟ ਸਾਨੂੰ ਬਈ ਦੱਸਿਆ ਕਰੋ ਕਟਿੰਗ। ਤੇ ਜਿਹੜੀਆਂ ਭੈਣਾਂ ਦੇ ਕਮੈਂਟ ਆਉਂਦੇ ਵੀ ਲੇਡੀ ਸੂਟਾਂ ਦਾ ਜਿਹੜਾ ਗਲਾ ਪਿੱਛੇ ਨੂੰ ਜਾਂਦਾ, ਮੈਂ ਅੱਜ ਉਸੇ ਤਰ੍ਹਾਂ ਹੀ ਕੱਟੂੰਗਾ, ਧਿਆਨ ਦੇ ਨਾਲ ਦੇਖਣਾ, ਕਿਉਂਕਿ ਬਾਅਦ ਦੇ ਵਿੱਚ ਉਹਦੇ ਵਾਸਤੇ ਕੋਈ ਆਪਸ਼ਨ ਨਹੀਂ ਆਪਣੇ ਕੋਲੇ ਜਦੋਂ ਗਲਾ ਪਿੱਛੇ ਨੂੰ ਜਾਣ ਲੱਗ ਜਾਂਦਾ ਨਾ। ਜੇ ਕਿਸੇ ਭੈਣ ਕੋਲੇ ਕੋਈ ਹੋਰ ਤਰੀਕਾ ਗਲਾ ਪਿੱਛੇ ਨੂੰ ਜਾਣੋਂ ਹਟ ਜੇ ਸੀਤੇ ਹੋਏ ਸੂਟ ਦਾ ਹਨਾ, ਤਾਂ ਉਹ ਮੇਰੇ ਨਾਲ ਇੱਕ ਵਾਰੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੇ, ਕਿਉਂਕਿ ਬਹੁਤ ਸਾਰੀਆਂ ਭੈਣਾਂ ਨੂੰ ਇਹ ਚੀਜ਼ ਦੀ ਦਿੱਕਤ ਆਉਂਦੀ ਹੈ, ਉਹਨਾਂ ਦਾ ਗਲਾ ਜਿਹੜਾ ਕਈ ਸੂਟਾਂ ਦਾ ਬਣਾਉਣ ਤੋਂ ਬਾਅਦ ਪਿੱਛੇ ਨੂੰ ਚਲਾ ਜਾਂਦਾ, ਤਾਂ ਫਿਰ ਉਹਨਾਂ ਵਿਚਾਰੀਆਂ ਨੂੰ ਸੂਟ ਭਰਨ ਤੱਕ ਦੀ ਨੌਬਤ ਆ ਜਾਂਦੀ ਪੈਸੇ ਦੁਬਾਰੇ ਹਨਾ। ਜੇ ਵੀ ਕਿਸੇ ਵੀ ਭੈਣ ਕੋਲੇ ਇਸ ਚੀਜ਼ ਦਾ ਕੋਈ ਆਪਸ਼ਨ ਹੈਗੀ ਆ ਹੋਰ ਹਨਾ, ਵੀ ਵਧੀਆ ਕੋਈ ਤਰੀਕਾ ਵੀ ਬਣੇ ਹੋਏ ਸੂਟ ਨੂੰ ਆਪਾਂ ਕਿਵੇਂ ਠੀਕ ਕਰ ਸਕੀਏ ਪਿੱਛੇ ਨੂੰ ਗਲਾ ਨਾ ਜਾਵੇ ਹਨਾ, ਤਾਂ ਉਹ ਇੱਕ ਵਾਰੀ ਮੇਰੇ ਨਾਲ ਜ਼ਰੂਰ ਡਿਸਕਸ਼ਨ ਕਰੇ ਹਨਾ, ਭਾਵੇਂ ਫੋਨ ਕਰਕੇ ਦੱਸ ਦੇ, ਭਾਵੇਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸੇ, ਕਿਉਂਕਿ ਬਹੁਤ ਵੱਡੀ ਸੇਵਾ ਇਹ। ਬਹੁਤ ਸਾਰੀਆਂ ਭੈਣਾਂ ਨੂੰ ਸਮੱਸਿਆ ਇਹ ਚੀਜ਼ ਦੀ ਆਉਂਦੀ ਵੀ ਗਲਾ ਉਹਨਾਂ ਦਾ ਪਿੱਛੇ ਨੂੰ ਜਾਂਦਾ, ਜਾਂ ਤਾਂ ਉਹਨਾਂ ਦੇ ਕੋਈ ਸਿਲਾਈ ਕਰਨ ਦੇ ਵਿੱਚ ਕਾਰਨ ਆ, ਜਾਂ ਉਹਨਾਂ ਦੇ ਕਟਿੰਗ ਦੇ ਵਿੱਚ ਕਾਰਨ ਹਨਾ। ਆਪਣੇ ਜਿੰਨੇ ਵੀ ਸੂਟ ਬਣਦੇ ਆ ਸਾਡੇ ਕੋਲ ਇਸ ਤਰ੍ਹਾਂ ਦਾ ਉਲਾਂਭਾ ਨਹੀਂ ਆਉਂਦਾ, ਪਰ ਬਹੁਤ ਸਾਰੀਆਂ ਭੈਣਾਂ ਦੇ ਇਸ ਤਰ੍ਹਾਂ ਦੇ ਫੋਨ ਆਉਂਦੇ ਵੀ ਗਲਾ ਬਈ ਪਿੱਛੇ ਨੂੰ ਜਾਣ ਲੱਗ ਗਿਆ, ਹੁਣ ਇਹਦਾ ਆਪਾਂ ਕੀ ਕਰੀਏ। ਤਾਂ ਜਿਹੜਾ ਅੱਜ ਆਪਾਂ ਸੂਟ ਕੱਟਾਂਗੇ ਇਹ ਭਾਰੀ ਨਾਪ ਦਾ ਸੂਟ ਆ। ਮੈਂ ਤੁਹਾਨੂੰ ਨਾਪ ਦੱਸੂ ਪਹਿਲਾਂ ਵੀ ਕਿੰਨਾ ਕਿੰਨਾ ਹਨਾ, ਨਾਪ ਆਪਾਂ ਸੂਟ ਤੋਂ ਲੈਤਾ ਹੋਇਆਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੀ ਦੱਸੂਗਾ ਲੰਬਾਈ ਕਿੰਨੀ ਆ। ਇਸ ਭੈਣ ਦੀ ਲੰਬਾਈ ਜਿਹੜੀ ਹੈਗੀ ਆ ਉਹ 43 ਇੰਚ ਆ, ਬਾਂਹ ਹੈਗੀ 17 ਇੰਚ, ਬਾਂਹ ਦੀ ਮੂਹਰੀ ਹੈਗੀ 13 ਇੰਚ, ਤੀਰਾ 11.5, ਉੱਪਰੋਂ ਛਾਤੀ ਤੋਂ ਕਮੀਜ਼ ਤਿਆਰ ਆ 22, ਕਮਰ ਹੈਗੀ 20, ਘੇਰਾ ਵੀ 24 ਆ ਤੇ ਹਿੱਪ ਵੀ 24 ਆ ਇਸ ਭੈਣ ਦੀ। ਪਲੇਟਾਂ ਜਿਹਨੂੰ ਆਪਾਂ ਪਲੋਈਆਂ ਕਹਿ ਦਿੰਦੇ ਆ ਉਹ 12 ਇੰਚ ਤੇ ਤਿਆਰ ਆ। ਇਸੇ ਤਰ੍ਹਾਂ ਹੀ ਮੋਢਾ 20 ਇੰਚ ਆ, ਚਾਕ 17.5, ਠੀਕ ਹੈ ਜੀ। ਅਗਲਾ ਗਲਾ ਕਿੰਨਾ? 7, ਬੈਕ ਗਲਾ 6.5, ਬਾਂਹ ਦੀ ਕੂਹਣੀ 15.5। ਇਹ ਚੀਜ਼ ਲਾਜ਼ਮੀ ਮਿਣਨੀ ਹੈ, ਕਈ ਭੈਣਾਂ ਕੂਹਣੀ ਮਿਣਦੀਆਂ ਨਹੀਂ, ਜਾਂ ਤਾਂ ਟਾਈਟ ਹੋ ਜੂ ਜਾਂ ਖੁੱਲੀ ਹੋ ਜੂ। ਇਹ ਪਹਿਲਾਂ ਹੀ ਮਿਣ ਲਿਆ ਕਰੋ ਸੈਂਟਰ ਚੋਂ ਕਰਕੇ 15.5 ਕੂਹਣੀ। ਫਿਰ ਆਹ ਚੀਜ਼ ਦੇਖੋ, ਤਾਂ ਮੈਂ ਕਹਿਣਾ ਹੁੰਦਾ ਵੀ ਹਰ ਇੱਕ ਭੈਣ ਆਪਦੇ ਸਰੀਰ ਦੇ ਹਿਸਾਬ ਨਾਲ ਕੱਪੜੇ ਸਿਲਾਈ ਕਰਾਉਂਦੀ ਨਾ। ਆਹ ਦੇਖੋ, 18.5 ਇਹਨਾਂ ਦਾ ਆਹ ਚੀਜ਼ ਤਿਆਰ ਆ ਇੱਥੋਂ ਲੈ ਕੇ ਚਾਕਾਂ ਤੱਕਰ। ਨਹੀਂ ਆਮ ਭੈਣਾਂ ਨਾਰਮਲ 14 15 16, 14 15 16 ਆਉਂਦੀ, ਇਹਨਾਂ ਦੀ ਕਿੰਨੀ ਆ? 18.5। ਤਾਂ ਹੀ ਮੈਂ ਤੁਹਾਨੂੰ ਕਹਿਣਾ ਹਰ ਇੱਕ ਕੋਈ ਭੈਣ ਜਾਂ ਭਰਾ ਉਹ ਆਪਦੇ ਸਰੀਰ ਦੇ ਹਿਸਾਬ ਨਾਲ ਕੱਪੜੇ ਸਿਲਾਈ ਕਰਾਉਂਦਾ। ਇਹਨਾਂ ਦਾ ਕੱਦ ਵੀ ਆਪਾਂ ਇਹ ਨਹੀਂ ਕਹਿ ਸਕਦੇ ਬਾਹਲਾ ਉੱਚਾ ਲੰਬਾ, ਨਾਰਮਲ ਕੱਦ ਆ, ਤਾਂ ਵੀ ਇਹ 18.5 ਇੰਚ ਪਵਾ ਰਹੇ ਇੱਥੋਂ। ਤਾਂ ਕਰਕੇ ਇਹ ਚੀਜ਼ਾਂ ਮਿਣਿਆ ਕਰੋ, ਜ਼ਰੂਰੀ ਆ, ਬਾਅਦ ਦੇ ਵਿੱਚ ਆਪਾਂ ਨੂੰ ਧੇੜਾ ਧੜਾਈ ਨਾ ਕਰਨੀ ਪਵੇ, ਹਨਾ। ਹੁਣ ਆਪਾਂ ਸਲਵਾਰ ਆ ਦੇਖੋ, ਸਲਵਾਰ ਤੋਂ ਪਤਾ ਲੱਗਦਾ ਨਾ ਨਾਪ ਨਿੱਕਾ। ਸਲਵਾਰ ਦੀ ਜਿਹੜੀ ਲੰਬਾਈ ਹੈ ਇਸ ਭੈਣ ਦੀ ਉਹ ਕਿੰਨੀ ਆ? 33.5 ਤਿਆਰ ਆ ਸਣੇ ਬੈਲਟ ਦੇ। ਕਮਰ ਕਿੰਨੀ ਆ, ਯਾਨੀ ਕਿ ਬੈਲਟ, ਉਹ 25 ਇੰਚ ਤਿਆਰ ਆ। ਪੌਂਚੇ ਮੂਹਰੀ 13 ਇੰਚ, ਕਿੰਨੇ ਇੰਚ ਚੌੜੇ ਪੌਂਚੇ ਲਾਉਣੇ ਆ? ਉਹ ਹੈਗੇ 2 ਇੰਚ। ਅਗਲੀ ਝੋਲੀ ਕਿੰਨੀ ਆ? 15.5, ਬੈਕ ਝੋਲੀ ਵੀ 15.5। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਕਿਉਂਕਿ ਆਪਾਂ ਆਪਦੀ ਮਰਜ਼ੀ ਨਹੀਂ ਕਰਨੀ। ਕਈ ਗਾਹਕ ਆਪਦੇ ਹਿਸਾਬ ਨਾਲ ਕੱਪੜੇ ਸਿਲਾਈ ਕਰਾਉਂਦੇ ਆ, ਤਾਂ ਤੁਸੀਂ ਉਹਦੇ ਵਿੱਚ ਛੇੜਛਾੜ ਨਹੀਂ ਕਰਨੀ। ਜਦੋਂ ਕਹਿੰਦੇ ਵੀ ਮੇਰਾ ਆਹ ਸੂਟ ਸਹੀ ਹੈ ਤਾਂ ਬਸ ਉਹਦੀ ਕਾਪੀ ਕਰ ਦਿਆ ਕਰੋ, ਉਹਦੇ ਵਿੱਚ ਆਪਾਂ ਮਨ ਮਰਜ਼ੀ ਨਹੀਂ ਕਰਨੀ। ਤੇ ਅੱਜ ਮੈਂ ਤੁਹਾਨੂੰ ਇਹ ਵੀ ਨਾਲ ਨਾਲ ਦੱਸੂ ਜਿਹੜੇ ਭੈਣਾਂ ਦੀ ਜ਼ਿਆਦਾ ਦਿੱਕਤ ਆਉਂਦੀ ਵੀ ਆਪਣੇ ਇਹ ਪਿੱਛੇ ਨੂੰ ਗਲੇ ਜਾਣ ਲੱਗ ਜਾਂਦੇ, ਵੀ ਕਿਵੇਂ ਉਹਨੂੰ ਪਹਿਲਾਂ ਹੀ ਤੁਸੀਂ ਹੱਲ ਕਰ ਸਕਦੇ ਹੋ ਕੱਟਣ ਵੇਲੇ, ਹਨਾ। ਤਾਂ ਸਭ ਤੋਂ ਪਹਿਲਾਂ ਆਪਾਂ ਫੁੱਲ ਦੇਖਾਂਗੇ, ਫੁੱਲ ਇਹਦੇ ਉੱਪਰ ਨੂੰ ਜਾ ਰਹੇ ਆ, ਇਹਨੂੰ ਆਪਾਂ ਕਿਵੇਂ ਸਿੱਧੇ ਕਰਨਾ। ਉਸ ਤੋਂ ਪਹਿਲਾਂ ਆਪਾਂ ਮਿਣਾਂਗੇ ਕੱਪੜਾ ਕਿੰਨਾ ਆਪਣੇ ਕੋਲੇ। ਜਿਹੜਾ ਆਪਣੇ ਕੋਲੇ ਕੱਪੜਾ ਹੈਗਾ ਉਹ ਹੈਗਾ ਆ ਦੇਖੋ 2.5 ਮੀਟਰ ਤੋਂ ਵੀ ਮਰਦਾ ਹੈਗਾ, ਘੱਟ ਆ, ਜਾਣੀ ਕਿ ਇੱਥੇ 2.5 ਮੀਟਰ ਹੋ ਜਾਣਾ ਸੀ 125 ਤੇ 122 ਰਹਿ ਗਿਆ ਆਪਣੇ ਕੋਲੇ, 2.5 ਮੀਟਰ ਤੋਂ ਕੱਪੜਾ ਘੱਟ ਆ। ਬਾਹਾਂ ਦੇ ਵਿੱਚ ਇਹਨਾਂ ਦੇ ਜੋੜ ਪਾਉਣਾ ਪਊਗਾ। ਫੁੱਲ ਸਾਰੇ ਆਪਾਂ ਨੇ ਉੱਪਰ ਨੂੰ ਕਰਨੇ ਆ। ਦੇਖੋ ਇਸ ਤਰ੍ਹਾਂ ਦੇਖ ਲਿਆ ਕਰੋ, ਆ ਫੁੱਲ ਸਾਰੇ ਉੱਪਰ ਨੂੰ ਜਾ ਰਹੇ ਨੇ। ਹੁਣ ਆਪਾਂ ਇਧਰੋਂ ਕੱਟਣ ਲੱਗ ਜਾਂਗੇ। ਪਹਿਲਾਂ ਚਾਰ ਚੁਫੇਰੇ ਨਿਗਾਹ ਮਾਰ ਲਿਆ ਕਰੋ, ਕਿਤੇ ਕੋਈ ਟੋਕ ਜਾਂ ਝਰਖੀ ਤਾਂ ਨਹੀਂ, ਹਨਾ। ਜਿਵੇਂ ਪਰਸੋਂ ਆਪਾਂ ਲੂਈ ਪਲਾਜੋ ਕੱਟਿਆ ਸੀ ਤਾਂ ਉਹਦੇ ਆਪਾਂ ਫਿਰ ਬਾਹਰ ਕੱਟਤੀਆਂ ਸੀਗੀਆਂ ਉਹ ਝਰਖੀਆਂ ਜਿੰਨੀਆਂ ਸੀਗੀਆਂ, ਹਨਾ। ਚੰਗੀ ਤਰ੍ਹਾਂ ਨਿਗਾਹ ਮਾਰ ਕੇ ਉਸ ਤੋਂ ਬਾਅਦ ਆਪਾਂ ਕੱਟਾਂਗੇ। ਲਓ ਜੀ, ਅੱਜ ਆਪਾਂ ਪ੍ਰੈਸ ਨਹੀਂ ਮਾਰਦੇ ਕਿਉਂਕਿ ਆਪਣੇ ਕੋਲੇ ਹੁਣ ਆਪਸ਼ਨ ਹੀ ਹੈ ਨਹੀਂ, ਲਾਈਟ ਹੈ ਨਹੀਂ, ਹਨਾ। ਤਾਂ ਸ਼ਾਮ ਨੂੰ ਲਗਭਗ 7 ਵਜੇ ਲਾਈਟ ਆਊਗੀ, ਉਹ ਤੱਕ ਹੀ ਕੰਮ ਚਲਾਉਣਾ ਪਊ ਆਪਾਂ ਨੂੰ, ਠੀਕ ਆ ਜੀ। ਜੇ ਆਪਾਂ ਨੇ ਪਾਈਪਿੰਗ ਕੱਢਣੀ ਸੂਟ ਦੇ, ਫਿਰ 1 ਇੰਚ ਵੱਧ ਤੁਸੀਂ ਮਾਰਜਨ ਰੱਖ ਲਿਆ ਕਰੋ। ਹੁਣ ਆਪਾਂ ਇਸ ਸੂਟ ਦੇ ਪਾਈਪਿੰਗ ਨਹੀਂ ਕੱਢਣੀ। ਤਾਂ ਘੇਰਾ ਇਹਨਾਂ ਦਾ ਹੈਗਾ 24, ਆਪਾਂ ਰੱਖਾਂਗੇ 27, 3 ਇੰਚ ਵੱਧ। ਆ ਲਓ, 13 ਦੂਣਾ 26। ਲਓ ਜੀ, ਹਲਕੀ ਜਿਹੀ ਆਪਾਂ ਕੰਨੀ ਵਿੱਚ ਲਵਾਂਗੇ ਤਾਂ ਕਿ ਆਪਣਾ ਕੱਪੜਾ ਵੇਸਟ ਨਾ ਹੋਵੇ। ਆ ਲਓ, 13.5 ਤੇ ਇੱਥੇ ਲਾਉਂਗਾ ਮੈਂ ਨਿਸ਼ਾਨ, ਇੱਥੇ ਵੀ 13.5 ਤੇ ਲਾਉਂਗਾ, ਠੀਕ ਆ। ਅੱਧੀ ਕੰਨੀ ਆਪਾਂ ਕੱਟਾਂਗੇ ਤਾਂ ਕਿ ਖਿੱਚ ਵੀ ਨਾ ਮਰੇ, ਹਨਾ। ਕਿਰਸ ਜੀ ਨਾਲ ਕੱਟਾਂਗੇ, ਕੱਪੜਾ ਪੂਰਾ ਪੂਰਾ ਹੀ ਆਪਣੇ ਕੋਲੇ।
ਜੇ ਕਿਸੇ ਚੀਜ਼ ਦੀ ਨਹੀਂ ਆਉਂਦੀ ਸਮਝ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣ ਬਣ ਕੇ ਜਰੂਰ ਕਮੈਂਟ ਕਰਕੇ ਪੁੱਛ ਲਿਆ ਕਰੋ ਜਾਂ ਦੱਸ ਦਿਆ ਕਰੋ ਹਨਾ, ਵੀ ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਆਉਂਦੀ, ਦੁਬਾਰਾ ਸਮਝਾ ਦਿਓ। ਤੇ ਜਿਹੜੀਆਂ ਭੈਣਾਂ ਜਾਂ ਭਰਾ ਬਿਲਕੁਲ ਨਵੇਂ ਹੁੰਦੇ ਆ ਚੈਨਲ ਤੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਤੁਹਾਡੇ ਕੋਲੇ ਹਰ ਇੱਕ ਵੀਡੀਓ ਆ ਸਕੇ ਹਨਾ। ਚਲੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਥੋਂ ਸੈੱਟ ਕਰ ਲਿਆ। ਤੇ ਜਿਹੜੀਆਂ ਭੈਣਾਂ ਦਾ ਮੈਥੋਂ ਫੋਨ ਨਹੀਂ ਚੱਕਿਆ ਜਾਂਦਾ, ਉਹ ਗੁੱਸਾ ਨਹੀਂ ਕਰਨਾ, ਉਹਨਾਂ ਨੇ ਬੋਲ ਕੇ ਭੇਜ ਦਿਆ ਕਰੋ WhatsApp ਤੇ। ਜੇ ਮੇਰੇ ਕੋਈ ਹਨਾ ਹੱਲ ਕਰਨ ਵਾਲੀ ਚੀਜ਼ ਹੁੰਦੀ ਹੈ ਤਾਂ ਮੈਂ ਤੁਹਾਨੂੰ ਫੋਨ ਤਕਰੀਬਨ ਕਰ ਹੀ ਲੈਣਾ ਹੁੰਦਾ ਗਾ। ਹਲੋ ਠੀਕ ਆ, ਇੱਥੋਂ ਆਪਾਂ ਇਸ ਤਰ੍ਹਾਂ ਸੈੱਟ ਕਰ ਲੈਣਾ। ਹੁਣ ਆਪਾਂ ਲੰਬਾਈ ਦਾ ਨਿਸ਼ਾਨ ਲਾਵਾਂਗੇ। ਲੰਬਾਈ ਹੈਗੀ ਇਸ ਭੈਣ ਦੀ ਕਿੰਨੀ ਤਿਆਰ ਆ? 43 ਇੰਚ, ਆਪਾਂ ਰੱਖਾਂਗੇ 46 ਇੰਚ। ਆ ਲਓ, 3 ਇੰਚ ਵੱਧ ਲੰਬਾਈ ਤੋਂ, ਠੀਕ ਆ ਜੀ। ਆਹ ਹੋ ਗਿਆ ਆਪਣਾ 46 ਇੰਚ ਦਾ ਨਿਸ਼ਾਨ। ਹੁਣ ਤੀਰਾ ਹੈਗਾ ਇਹਨਾਂ ਦਾ 13 ਇੰਚ, ਯਾਨੀ ਕਿ 6.5। ਇੱਥੇ ਤੀਰਾ ਹਲਕਾ ਜਿਹਾ ਆਪਾਂ ਵੱਧ ਰੱਖਾਂਗੇ, ਆਹ ਲਓ, ਜ਼ਿਆਦਾ ਨਹੀਂ, ਠੀਕ ਆ। ਆਹ ਚੀਜ਼ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਹੀ ਦੱਸਦਾ ਹੁੰਦਾ ਵੀ ਆਹ ਚੀਜ਼ ਆਪਾਂ ਨੇ ਹਰ ਇੱਕ ਦੇ 7 ਨਹੀਂ ਪਾਉਣੀ। ਜਿਵੇਂ ਇਸ ਭੈਣ ਦਾ ਉੱਪਰੋਂ ਆਹ ਚੀਜ਼ 22 ਹੈ ਨਾ ਛਾਤੀ, ਹੁਣ ਆਪਾਂ ਇਹਨਾਂ ਦੇ 6 ਜਾਂ 6.1 ਹੀ ਰੱਖਾਂਗੇ। ਆਹ ਚੀਜ਼ ਬਿਲਕੁਲ ਸਿੱਧੀ ਇੱਥੋਂ। ਇਹ ਤੁਹਾਨੂੰ ਕਾਰਨ ਵੀ ਦੱਸ ਦੂੰ ਆਪਾਂ ਘੱਟ ਕਿਉਂ ਰੱਖਿਆ ਇੰਨਾ। ਪਹਿਲਾਂ ਆਪਾਂ ਆਹ ਨਿਸ਼ਾਨ ਲਾ ਲਈਏ ਕਿੰਨਾ, 11 ਇੰਚ ਇੱਥੋਂ ਇਹ, ਯਾਨੀ ਕਿ ਟੋਟਲ ਹੋ ਗਿਆ 22 ਇੰਚ। ਤੇ ਇੱਕ ਚੀਜ਼ ਸੱਚ ਮੇਰੇ ਹੋਰ ਯਾਦ ਆਈ ਹੈ, ਕੱਟਦੇ ਕੱਟਦੇ ਤੇ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਜਦੋਂ ਅਸੀਂ ਆਹ ਪਲੇਟਾਂ ਪਾ ਲੈਂਦੇ ਆ ਤਾਂ ਜਿਹੜੀ ਇੱਥੋਂ ਟੱਕ ਇੱਕੋ ਜਿਹੇ ਕਰਕੇ ਵਾਧ ਘਾਟ ਉੱਪਰ ਕੱਢੀਏ ਕਿ ਨੀਚੇ ਕੱਢੀਏ, ਉਹ ਵਾਧ ਘਾਟ ਭੈਣ ਉੱਪਰ ਕੱਢਿਆ ਕਰੋ ਇੱਥੇ, ਠੀਕ ਆ। ਪਹਿਲਾਂ ਪਲੇਟਾਂ ਨੂੰ ਪਾ ਕੇ ਪਲੋਈਆਂ ਨੂੰ ਚੰਗੀ ਤਰ੍ਹਾਂ ਉਹਤੇ ਪ੍ਰੈਸ ਮਾਰ ਕੇ ਫਿਰ ਜਿਹੜੀ ਵਾਧ ਘਾਟ ਆ, ਜਿਹੜਾ ਪੱਲਾ ਵੱਧ ਨੂੰ ਉੱਪਰਲੇ ਪਾਸੇ ਕੱਢਿਆ ਕਰੋ, ਨਾ ਕਿ ਨੀਚੇ, ਟੱਕਾਂ ਨਾਲ ਟੱਕ ਇੱਕੋ ਜਿਹੇ ਕਰਿਆ ਕਰੋ। ਆ ਲਓ ਹੁਣ ਆਪਾਂ ਇੱਥੋਂ ਤੁਹਾਨੂੰ ਮੈਂ ਦੱਸੂ, ਗੋਲਾਈ ਦੇ ਕੇ 6 ਇੰਚ ਆਪਾਂ ਨੇ ਰੱਖਣਾ। ਕਈ ਭੈਣਾਂ ਇੱਥੋਂ 7 ਇੰਚ ਰੱਖਦੀਆਂ, ਬਾਅਦ ਚ ਇੱਥੇ ਸਿਉਣਾ ਮਾਰ ਮਾਰ ਕੇ ਕੱਛ ਨੂੰ ਪੀਲਾ ਕਰ ਲੈਂਦੇ, ਉਵੇਂ ਨਹੀਂ ਰੱਖਣਾ, ਕਿਉਂਕਿ ਆਹ ਮੈਂ ਤੁਹਾਨੂੰ ਮਿਣ ਕੇ ਵੀ ਦਿਖਾਣਾ। ਦੇਖੋ ਇੱਥੋਂ ਆਪਾਂ ਨੇ ਐਂ ਫੀਤਾ ਰੱਖ ਲੈਣਾ। ਦੇਖੋ ਮੋਢਾ ਕਿੰਨਾ ਹੋ ਗਿਆ, 19 ਇੰਚ, ਠੀਕ ਆ। ਹਜੇ ਆਪਾਂ ਬੈਕ ਵਧਾਉਣੀ ਹੈ ਇਹਦੀ, ਕਿਉਂਕਿ ਕੁੜਤੀ ਪਿੱਛੇ ਨਾ ਜਾਵੇ। ਤੁਹਾਨੂੰ ਮੈਂ ਕੁਝ ਦੱਸਣ ਵਾਸਤੇ ਵੀ ਕੁਛ ਇਸ ਭੈਣ ਦਾ ਸਰੀਰ ਪੇਟ ਥੋੜਾ ਜ਼ਿਆਦਾ ਆ, ਠੀਕ ਆ, ਆਪਾਂ ਉਸ ਦੇ ਹਿਸਾਬ ਨਾਲ ਕੱਟਾਂਗੇ। ਆਪਾਂ 6 ਤੋਂ ਘੱਟ ਰੱਖ ਸਕਦੇ, ਵੱਧ ਨਹੀਂ ਕਰਨਾ, ਕਿਉਂਕਿ ਛਾਤੀ ਉੱਪਰੋਂ 22 ਇੰਚ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਜਿਹੜੀਆਂ ਭੈਣਾਂ ਨਵਾਂ ਨਵਾਂ ਕੰਮ ਸਿੱਖ ਰਹੀਆਂ, ਠੀਕ ਆ। ਹੁਣ ਆਪਾਂ ਇੱਥੋਂ ਚਾਕਾਂ ਵਾਲਾ ਨਿਸ਼ਾਨ ਲਾਉਣਾ ਜਿਹੜਾ ਕੱਛ ਤੋਂ ਲੈ ਕੇ, ਉਹ 18.5 ਨੇ ਤਿਆਰ, ਆਪਾਂ ਲਾਵਾਂਗੇ 19.1 ਜਾਂ 19.25, ਠੀਕ ਆ ਜੀ। ਇਧਰੋਂ ਲਾਵਾਂਗੇ ਆਪਾਂ 2.5 ਇੰਚ ਥੱਲੇ ਜਿਹੜਾ ਆਪਾਂ ਨੇ ਮੋੜਨਾ ਤਰਪਾਈ ਦਾ। ਆ ਤੀਰੇ ਦਾ ਮੈਂ ਤੁਹਾਨੂੰ ਫੇਰ ਦੱਸ ਦਿਆਂ ਦੁਬਾਰਾ ਇੱਕ ਵਾਰੀ। ਜੇ ਤਾਂ ਜ਼ਿਆਦਾ ਆਪਣਾ ਗਲਾ ਵੱਡਾ, ਠੀਕ ਆ, ਫੇਰ ਤਾਂ ਆਪਾਂ ਪੂਰਾ ਪੂਰਾ ਰੱਖ ਲੈਣਾ 6.5 ਹੀ, ਠੀਕ ਆ। ਹੁਣ ਇਹਨਾਂ ਦਾ ਨਾਰਮਲ ਗਲਾ ਨਾ ਹੀ ਜ਼ਿਆਦਾ ਵੱਡਾ ਨਾ ਛੋਟਾ, ਤਾਂ ਕਰਕੇ ਆਪਾਂ ਨੇ ਹਲਕਾ ਜਿਹਾ ਮਾਰਜਨ ਦਿੱਤਾ ਤੀਰੇ ਦੇ ਵਿੱਚ, ਠੀਕ ਆ ਜੀ। ਤੇ ਆਹ ਚੀਜ਼ ਆਪਾਂ ਨੇ ਛੋਟੀ ਰੱਖਣੀ 6 ਇੰਚ, ਹੋ ਸਕਦਾ ਆਪਾਂ ਨੂੰ 5.75 ਵੀ ਰੱਖਣੀ ਪਵੇ, ਕਿਉਂਕਿ ਬੈਕ ਆਪਾਂ ਵਧਾਵਾਂਗੇ, ਜਿਹੜੀ ਆਹ ਚੀਜ਼ ਮੁੜ ਕੇ ਆਊਗੀ ਉਹਦੇ ਨਾਲ ਮੋਢਾ ਆਪਣਾ ਵੱਡਾ ਹੋ ਜਾਊਗਾ।
ਬਾਕੀ ਜੇ ਕਿਸੇ ਦੀ ਚੀਜ਼ ਦੀ ਸਮਝ ਨਾ ਆਈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਭੈਣਾਂ ਨੇ ਕਮੈਂਟ ਕਰਨਾ। ਜੇ ਸਮਝ ਆਉਂਦੀ ਹੈ ਤਾਂ ਵੀ ਕਮੈਂਟ ਕਰਿਆ ਕਰੋ। ਜਿਹੜੀਆਂ ਭੈਣਾਂ ਨੂੰ ਕਮੈਂਟ ਨਹੀਂ ਕਰਨਾ ਆਉਂਦਾ, ਉਹ WhatsApp ਤੇ ਬੋਲ ਕੇ ਭੇਜ ਦਿਆ ਕਰੋ ਵੀ ਆਹ ਚੀਜ਼ ਦੀ ਬਈ ਸਾਨੂੰ ਸਮਝ ਆਉਂਦੀ ਆ, ਆਹ ਚੀਜ਼ ਦੀ ਨਹੀਂ ਆਉਂਦੀ, ਹਨਾ। ਲਓ, ਮੈਂ ਹੁਣ ਕਟਿੰਗ ਸ਼ੁਰੂ ਕਰਦਾ ਇਹਦੀ। ਹਲੋ, ਪਹਿਲੇ ਆਪਾਂ ਇੱਥੇ ਟੱਕ ਲਾ ਦਿੰਦੇ ਹਾਂ ਨਾਲ ਦੀ ਨਾਲ। ਲਓ ਜੀ, ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ। ਮੋਢੇ ਦਾ ਖਾਸ ਕਰਕੇ ਧਿਆਨ ਰੱਖਣਾ। ਮੈਂ ਕੈਂਚੀ ਨੂੰ ਉੱਪਰਲੇ ਪਾਸੇ ਚਲਾਉਂਗਾ ਦੇਖੋ, ਤਾਂ ਕਿ ਮੋਢਾ ਨਾ ਵੱਡਾ ਹੋ ਜਾਂਦਾ ਮੱਲੋ ਮੱਲੀ। ਤੀਰਾ ਛੋਟਾ ਇਹਨਾਂ ਦਾ ਬਾਹਲਾ ਜ਼ਿਆਦਾ ਵੱਡਾ, ਜਦੋਂ ਤੀਰਾ ਛੋਟਾ ਹੋਵੇ ਫਿਰ ਆਹ ਸ਼ੇਪ ਵਧ ਜਾਂਦੀ ਆ ਤੇ ਉਸ ਨੇ ਮੋਢਾ ਆਪਣਾ ਵੱਡਾ ਹੋ ਜਾਂਦਾ। ਹਲੋ, ਹੁਣ ਮੈਂ ਇੱਥੇ ਲਾਉਂਗਾ ਟੱਕ ਇਹਦੇ, ਠੀਕ ਆ। ਆਹ ਚੀਜ਼ ਆ ਦੇਖੋ, ਐਵੇਂ ਮੋਢਾ ਵੱਡਾ ਹੋ ਜਾਂਦਾ। ਹੁਣ ਆਪਾਂ ਜਦੋਂ ਬੈਕ ਚੱਕਾਂਗੇ ਤਾਂ ਮੋਢਾ ਹੋਰ ਵੀ ਜ਼ਿਆਦਾ ਵੱਡਾ ਹੋ ਜਾਊਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਭੈਣਾਂ ਨੇ। ਇੱਕ ਫੁੱਲਾਂ ਦਾ ਧਿਆਨ ਰੱਖਣਾ, ਫੁੱਲ ਸਾਰੇ ਆਪਣੇ ਉੱਪਰ ਨੂੰ ਜਾਣੇ ਚਾਹੀਦੇ ਆ ਬਾਹਾਂ ਕੱਟਣ ਵੇਲੇ ਵੀ। ਤੇ ਹੁਣ ਪੱਲਾ ਬਸ ਆਪਣੇ ਕੋਈ ਵੀ ਛੇੜਨਾ, ਇਸੇ ਤਰ੍ਹਾਂ ਉੱਪਰ ਨੂੰ ਕੱਟਦੇ ਜਾਵਾਂਗੇ। ਕਮੀਜ਼ ਦੇ ਨਾਲੋਂ ਹੀ ਬਾਹਾਂ ਲੈਣਗੀਆਂ ਇਹਨਾਂ ਦੀਆਂ, ਕਿਉਂਕਿ ਲੰਬਾਈ ਬਹੁਤ ਜ਼ਿਆਦਾ ਆ ਭੈਣ ਦੀ, ਹਨਾ। ਕੱਪੜਾ ਆਪਣੇ ਕੋਲ 2.5 ਮੀਟਰ ਹੀ ਹੈਗਾ। ਬਾਕੀ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਆ, ਉਹ ਚੀਜ਼ ਤੇ ਜ਼ਰੂਰ ਭੈਣਾਂ ਧਿਆਨ ਰੱਖਣ, ਕਿਉਂਕਿ ਜਿਨ੍ਹਾਂ ਕੋਲੇ ਜ਼ਿਆਦਾ ਕਈ ਵਾਰੀ ਤਜਰਬਾ ਹੁੰਦਾ ਸਾਡੇ ਨਾਲੋਂ ਵੱਧ, ਹਨਾ, ਉਹਨਾਂ ਕੋਲੇ ਕੋਈ ਨਾ ਕੋਈ ਆਪਸ਼ਨ ਹੁੰਦਾ, ਸੁਝਾਅ ਹੁੰਦਾ, ਉਹ ਜ਼ਰੂਰ ਸੁਝਾਅ ਦਿਆ ਕਰੋ, ਤਾਂ ਕਿ ਜਿਹੜੀਆਂ ਭੈਣਾਂ ਇਸ ਚੀਜ਼ ਦੀ ਦਿੱਕਤ ਆਉਂਦੀ ਆ ਵੀ ਗਲਾ ਪਿੱਛੇ ਨੂੰ ਜਾਂਦਾ ਬਣੇ ਹੋਏ ਸੂਟ ਦਾ, ਕਿਵੇਂ ਠੀਕ ਹੋ ਸਕਦਾ, ਉਹ ਮੈਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ ਜਾਂ ਪਰਸਨਲ ਫੋਨ ਵੀ ਕਰ ਸਕਦੇ ਹੋ, ਹਨਾ, ਤਾਂ ਕਿ ਸਾਰੀਆਂ ਭੈਣਾਂ ਦਾ ਫਾਇਦਾ ਹੋਵੇ। ਹਲੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਸਾਰੇ ਤੇ ਫੀਤਾ ਘੁਮਾ ਲਈਏ। 13.5, 13.5 ਤੇ 13.5, ਠੀਕ ਆ। ਜੇ ਇਸ ਨਾਪ ਦੀ ਤੁਸੀਂ ਕਹੋਗੇ ਵੀਡੀਓ ਬਣਾ ਕੇ ਬਈ ਸਾਨੂੰ ਦੁਬਾਰੇ ਭੇਜ ਦਿਓ, ਮੈਂ ਇਹੀ ਨਾਪ ਕਿਵੇਂ ਲੈਣਾ ਸੂਟ ਤੋਂ, ਵੀਡੀਓ ਦੁਬਾਰੇ ਬਣਾ ਕੇ ਫਿਰ ਤੁਹਾਨੂੰ ਇੱਕ ਵਾਰੀ ਦੱਸ ਦੂੰ, ਕਿਉਂਕਿ ਨਾਪ ਜ਼ਰੂਰੀ ਆ, ਆਪਾਂ ਨੂੰ ਚੰਗੀ ਤਰ੍ਹਾਂ ਸਹੀ ਲੈਣਾ, ਹਨਾ। ਬਾਕੀ ਜਿਹੜੀਆਂ ਭੈਣਾਂ ਤੁਹਾਡੇ ਕੋਲ ਕੱਪੜੇ ਸਿਲਾਈ ਕਰਨ ਨੂੰ ਦੇ ਆਉਂਦੀਆਂ ਨਾਪ ਆਪਦੀ ਬਾਡੀ ਤੋਂ, ਨਾਲ ਉਹਨਾਂ ਭੈਣਾਂ ਦਾ ਸੂਟ ਵੀ ਮੰਗਵਾਇਆ ਕਰੋ, ਜਿਹੜਾ ਤੁਹਾਡੇ ਸੂਟ ਆ ਉਹ ਵੀ ਨਾਲ ਲੈ ਕੇ ਆਓ। ਕਈ ਚੀਜ਼ਾਂ ਆਪਾਂ ਉਹ 'ਚੋਂ ਚੱਕਣੀਆਂ ਹੁੰਦੀਆਂ, ਕਈ ਉਹਨਾਂ ਦੇ ਸਰੀਰ ਦੇ ਹਿਸਾਬ ਨਾਲ ਨਾਪਣੀਆਂ ਹੁੰਦੀਆਂ। ਇਹ ਚੀਜ਼ ਦਾ ਪੂਰਾ ਧਿਆਨ ਰੱਖਣਾ ਵੀ ਬਾਡੀ ਤੋਂ ਵੀ ਨਾਪ ਲਿਆ ਕਰੋ ਤੇ ਨਾਲ ਉਹਨਾਂ ਦਾ ਸੂਟ ਵੀ ਮੰਗਵਾਇਆ ਕਰੋ, ਠੀਕ ਆ, ਨਾਪ ਲੈਣ ਵੇਲੇ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਹੁਣ ਆਪਾਂ ਇਧਰੋਂ ਪੂਰਾ ਸਹੀ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਜਿਹੜੀ ਵਾਧ ਘਾਟ ਆ ਸਾਰੀ ਉੱਪਰ। ਹੁਣ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਬੈਕ ਪੱਲਾ ਆਪਾਂ ਨੇ ਵੱਧ ਰੱਖਣਾ, ਉਹ ਲਗਭਗ ਤੁਸੀਂ ਪੌਣਾ ਇੰਚ ਵੱਧ ਕੱਟ ਸਕਦੇ ਹੋ। ਆਹ ਲਓ, ਇੱਥੋਂ ਪੌਣਾ ਇੰਚ, ਠੀਕ ਆ।
ਆ ਦੇਖੋ, ਜਦੋਂ ਹੁਣ ਆਪਣਾ ਪੌਣਾ ਇੰਚ ਵੱਧ ਗਿਆ ਤਾਂ ਆਟੋਮੈਟਿਕਲੀ ਆਪਣਾ ਗਲਾ ਹੋਰ ਵੱਡਾ ਹੋ ਜੂ, ਤਾਂ ਮੈਂ ਨਿਸ਼ਾਨ ਦੇ ਉੱਪਰ ਹੀ ਕੱਟਿਆ ਜੀ। ਠੀਕ ਆ, ਦੇਖੋ ਇੱਥੋਂ ਆਪਾਂ ਨੇ ਹਲਕੀ ਸ਼ੇਪ ਦੇਣੀ ਆ। ਆਹ ਦੇਖੋ, ਇੰਨਾ ਵਧਣ ਦੇ ਨਾਲ ਇਹ ਮੋਢਾ ਤੁਹਾਡਾ ਹੋਰ ਵੀ ਵੱਡਾ ਹੋ ਜਾਊਗਾ, ਤਾਂ ਕਰਕੇ ਪਹਿਲਾਂ ਛੋਟਾ ਰੱਖਿਆ ਕਰੋ ਮੋਢੇ ਨੂੰ। ਤੇ ਬੈਕ ਜਿਹੜੀਆਂ ਭੈਣਾਂ ਦਾ ਗਲਾ ਜਾਂਦਾ ਉਹ ਆ ਪੌਣਾ ਇੰਚ, ਜੇ ਕਿਸੇ ਦਾ ਪੇਟ ਜ਼ਿਆਦਾ ਭੈਣ ਦਾ ਵੱਡਾ ਉਹ 1 ਇੰਚ ਤੱਕ ਵੀ ਵੱਧ ਕਰ ਸਕਦੇ ਹੋ। ਆ ਦੇਖੋ, ਇਹ ਮੁੜ ਕੇ ਅੱਗੇ ਨੂੰ ਐ ਆ ਜਾਊ, ਫਿਰ ਆਪਣਾ ਗਲਾ ਪਿਛਲਾ ਅੱਗੇ ਨੂੰ ਡਿੱਗੂਗਾ। ਠੀਕ ਆ, ਜੇ ਫਿਰ ਵੀ ਨਾ ਕਿਸੇ ਚੀਜ਼ ਦੀ ਸਮਝ ਆਈ ਫਿਰ ਮੈਨੂੰ ਕਮੈਂਟ ਕਰਕੇ ਜਾਂ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ। ਹੁਣ ਆਪਾਂ ਨੇ ਇੱਕ ਵਾਰੀ ਟੱਕ ਸਾਰੇ ਚੈੱਕ ਕਰ ਲੈਣੇ ਆ। ਪਲੋਈਆਂ ਵਾਲਾ ਮੈਂ ਤੁਹਾਨੂੰ ਇੱਕ ਵਾਰੀ ਦੁਬਾਰੇ ਫਿਰ ਦੱਸਦਾ, ਜਿਹੜੀਆਂ ਭੈਣਾਂ ਕਹਿੰਦੀਆਂ ਸੀਗੀਆਂ ਵੀ ਬਾਅਦ ਘਾਟ ਬਈ ਆਪਾਂ ਕਿੱਧਰ ਕੱਢਣੀ, ਬਾਅਦ ਘਾਟ ਇਧਰੋਂ ਆਪਾਂ ਟੱਕ ਇੱਕੋ ਜਿਹੇ ਕਰਕੇ ਪਲੋਈਆਂ ਤੇ ਪ੍ਰੈਸ ਮਾਰ ਕੇ ਫਿਰ ਉੱਪਰ ਕੱਢਣੀ ਆ। ਸੂਟ ਬਣਾਉਂਦੇ ਬਣਾਉਂਦੇ ਸੂਟ ਦੇ ਵਿੱਚ ਦੀ ਪ੍ਰੈਸ ਜ਼ਰੂਰ ਮਾਰਿਆ ਕਰੋ ਭੈਣੋ, ਇਹ ਚੀਜ਼ ਜ਼ਰੂਰੀ ਆ ਹਨਾ, ਫਿਰ ਸਫਾਈ ਆਉਂਦੀ ਆ। ਜਿਹੜੀਆਂ ਭੈਣਾਂ ਸਾਰੇ ਕੰਮ ਕਰਨ ਤੋਂ ਬਾਅਦ ਬਾਅਦ ਚ ਪ੍ਰੈਸ ਮਾਰਦੀਆਂ ਉਹ ਤਾਈਓ ਸਫਾਈ ਨਹੀਂ ਆਉਂਦੀ ਹਨਾ। ਬਣਾਉਣ ਵੇਲੇ ਪ੍ਰੈਸ ਦੀ ਵਰਤੋਂ ਥੋੜ੍ਹੀ ਜਿਹੀ ਵੱਧ ਕਰਿਆ ਕਰੋ। ਠੀਕ ਹੈ, ਸਾਨੂੰ ਵੀ ਉਹ ਕਰਨੀ ਪੈਂਦੀ ਹੈ, ਨਹੀਂ ਵੀ ਕੱਲ ਤੁਹਾਨੂੰ ਸਾਨੂੰ ਵੀ ਪ੍ਰੈਸ ਕਰਨੀ ਪੈਂਦੀ ਹੈ, ਭਾਵੇਂ ਅਸੀਂ ਕੁੜਤਾ ਪਜਾਮਾ ਬਣਾਉਣੇ ਆ, ਭਾਵੇਂ ਪੈਂਟ, ਭਾਵੇਂ ਲੇਡੀ ਸੂਟ, ਨਾਲ ਨਾਲ ਪ੍ਰੈਸ ਜ਼ਰੂਰ ਵਰਤਿਆ ਕਰੋ। ਠੀਕ ਹੈ ਜੀ, ਇਹ ਚੀਜ਼ ਦਾ ਲਾਜ਼ਮੀ ਖਾਸ ਧਿਆਨ ਰੱਖਣਾ। ਹਾਂ, ਆਹ ਕੱਪੜਾ ਵਾਲਾ ਜ਼ਿਆਦਾ ਨਹੀਂ ਰੱਖਣਾ ਆਪਾਂ, ਪੌਣਾ ਇੰਚ ਆਪਾਂ ਨੇ ਵੱਧ ਕੀਤਾ ਇਹ। ਹੁਣ ਆਹ ਸਾਈਡ ਤੋਂ ਹਲਕਾ ਹਲਕਾ ਆਪਾਂ ਚੱਕਾਂਗੇ ਇਸ ਤਰ੍ਹਾਂ। ਠੀਕ ਆ, ਆਹ ਦੇਖੋ ਆਹ ਚੀਜ਼ ਐ ਵੱਡਾ ਹੋ ਜਾਊਗਾ। ਹੁਣ ਲੋੜ ਮੁਤਾਬਕ ਛਾਂਟ ਪੈ ਜਾਊਗੀ। ਬਾਕੀ ਆਹ ਮੋਢੇ ਦੀ ਛਾਂਟ ਨਾ ਵੱਧ ਪਾਇਆ ਕਰੋ, ਬਾਂਹ ਵਾਲਾ ਪਾਸਾ ਕੱਪੜਾ ਢਿੱਲਾ ਰੱਖਿਆ ਕਰੋ। ਕਈ ਭੈਣਾਂ ਕਮੈਂਟ ਆਉਂਦੇ ਆ, ਬਾਈ ਤੁਸੀਂ ਬਾਂਹ ਕਿਵੇਂ ਚੜਾਉਣੇ ਉਹ ਸਾਨੂੰ ਚੜਾ ਕੇ ਦੱਸੋ। ਜਦੋਂ ਵੀ ਬਾਂਹ ਚੜਾਉਣੀ ਆ, ਆਹ ਚੀਜ਼ ਆਪਣੀ ਹਮੇਸ਼ਾ ਛੋਟੀ ਹੋਣੀ ਚਾਹੀਦੀ ਆ ਬਾਂਹ ਵਾਲੇ ਮੋਢੇ ਨੂੰ। ਠੀਕ ਆ, ਬਾਂਹ ਢਿੱਲੀ ਛੱਡ ਛੱਡ ਕੇ ਚੜਾਇਆ ਕਰੋ, ਨਰਮਾ ਕੇ ਕੱਪੜਾ ਬਾਂਹ ਵਾਲਾ ਢਿੱਲਾ ਛੱਡੀ ਜਾਓਗੇ, ਉਤਲਾ ਮਾੜਾ ਜਿਹਾ ਖਿੱਚ ਕੇ ਰੱਖਿਆ ਕਰੋ, ਫਿਰ ਸਫਾਈ ਬਹੁਤ ਜ਼ਿਆਦਾ ਆਉਂਦੀ ਆ। ਜੇ ਆਪਾਂ ਆਹ ਕੱਪੜੇ ਨੂੰ ਥੋੜ੍ਹਾ ਜਿਹਾ ਢਿੱਲਾ ਛੱਡਤਾ ਤਾਂ ਮੂਹਰੇ ਇੱਥੇ ਵਲ ਪੈਣਗੇ, ਇਹ ਚੀਜ਼ ਦਾ ਧਿਆਨ ਰੱਖਣਾ ਖਾਸ ਕਰਕੇ। ਠੀਕ ਆ, ਪਲੋਈਆਂ ਦੇ ਨਿਸ਼ਾਨ ਆਪਾਂ ਹੁਣ ਨਾਲ ਨਾਲ ਹੀ ਚੱਕ ਦਾਂਗੇ। ਪਲੋਈਆਂ ਨੇ ਲਗਭਗ ਹੈਗੀਆਂ 12 ਇੰਚ ਤੇ ਤਿਆਰ, 12 ਇੰਚ ਤੇ ਪਲੋਈਆਂ ਤਿਆਰ। ਆਪਾਂ 12.5 ਤੇ ਨਿਸ਼ਾਨ ਲਾਵਾਂਗੇ, ਛੋਟੇ ਪੱਲਿਆਂ ਤੋਂ ਆਪਾਂ ਨਿਸ਼ਾਨ ਚੱਕਾਂਗੇ। ਇਸ ਵੇਲੇ ਆਪਣੇ ਕੋਲ ਖੁੱਲ੍ਹਾ ਟਾਈਮ ਹੁੰਦਾ ਹਨਾ, ਲਾਈਟ ਜਾਣ ਤੋਂ ਬਾਅਦ, ਤਾਈਓ ਮੈਨੂੰ ਐ ਵੀ ਟਿਕਾ ਕੇ ਵੀਡੀਓ ਸ਼ੌਂਕ ਨਾ ਬਣੇ, ਇੱਕ ਤਾਂ ਵੀਡੀਓ ਵਿੱਚ ਦੀ ਮਿਸ ਹੋ ਜਾਂਦੀ ਹੈ ਹਨਾ। ਤਾਂ ਬਾਕੀ ਭੈਣਾਂ ਇੰਤਜ਼ਾਰ ਬਹੁਤ ਕਰਦੀਆਂ, ਫੋਨ ਆਉਂਦੇ ਰਹਿੰਦੇ ਹਨਾ ਜਾਂ ਮੈਸੇਜ ਆਉਂਦੇ ਰਹਿੰਦੇ ਭੈਣਾਂ ਦੇ ਵੀ ਬਾਈ ਤੁਸੀਂ ਅੱਜ ਵੀਡੀਓ ਨਹੀਂ ਪਾਈ। ਇਹ ਤੁਹਾਡਾ ਭੈਣੋ ਪਿਆਰ ਹੀ ਹੈਗਾ ਵੀ ਜਿਹਦੇ ਕਰਕੇ ਵੀਡੀਓ ਪੈਂਦੀ ਹੈ ਨਾ, ਨਹੀਂ ਇੰਨੇ ਟਾਈਮ 'ਚ ਟਾਈਮ ਕੱਢ ਕੇ ਬਹੁਤ ਮੁਸ਼ਕਲ ਹੋ ਜਾਂਦੀ ਆ। ਤਾਂ 12 ਇੰਚ ਤੇ ਇਹਨਾਂ ਦੀਆਂ ਪਲੋਈਆਂ ਆਪਾਂ ਲਾਵਾਂਗੇ 12.5 ਤੇ। ਠੀਕ ਹੈ ਜੀ, ਇੱਥੋਂ ਨੀਚੇ ਲਾਵਾਂਗੇ ਆਪਾਂ 7 ਇੰਚ।
ਆਹ ਹੋ ਗਿਆ ਆਪਣਾ 7 ਇੰਚ। ਹੁਣ ਆਪਾਂ ਦੋ ਪੱਲੇ ਚੱਕਾਂਗੇ ਇੱਥੋਂ, ਫਿਰ ਪੁੱਠਾ ਪਾਸਾ ਆ ਜਾਊਗਾ। ਦੇਖੋ, ਆਹ ਸਿੱਧੇ ਪਾਸੇ ਆ ਗਏ ਨਾ ਅੰਦਰ, ਜਦੋਂ ਆਪਾਂ ਨੇ ਦੋ ਪੱਲੇ ਚੱਕੇ ਫਿਰ ਆਪਣਾ ਪੁੱਠਾ ਪਾਸਾ ਹੀ ਆ ਜੂ। ਇਸ ਤਰ੍ਹਾਂ ਟੋਹ ਕੇ ਪੈਨ ਰੱਖ ਕੇ ਦੇਖ ਲਿਆ ਕਰੋ, ਠੀਕ ਆ। ਆਪਣੇ ਨਿਸ਼ਾਨ ਲੱਗ ਗਏ। ਇਸੇ ਤਰ੍ਹਾਂ ਨੀਚੇ ਵਾਲੇ। ਹਾਂ, ਬਿਲਕੁਲ ਜਮਾ ਸੌਖਾ ਤਰੀਕਾ, ਜਮਾ ਪੰਜਾਬੀ ਭਾਸ਼ਾ ਦੇ ਵਿੱਚ ਤੁਹਾਨੂੰ ਸਮਝਾਉਣਾ ਗਾ। ਫਿਰ ਵੀ ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ, ਸੰਗਣ ਦੀ ਲੋੜ ਨਹੀਂ। ਕਈ ਵਾਰੀ ਹੌਲੀ ਹੌਲੀ ਕਿਸੇ ਭੈਣ ਦੇ ਦੋ ਵਾਰੀ ਚੀਜ਼ ਗੱਲ ਸਮਝ ਆਉਂਦੀ ਹੈ, ਕਿਸੇ ਵਾਰੀ ਦੇ ਪੰਜ ਵਾਰੀ ਸਮਝ ਆਉਂਦੀ ਹੈ ਨਾ, ਤਾਂ ਸੰਗਣਾ ਨਹੀਂ, ਕੋਈ ਦਿੱਕਤ ਨਹੀਂ। ਬਾਕੀ ਜੇ ਕਿਸੇ ਭੈਣ ਕੋਲੇ ਸੁਝਾਅ ਹੁੰਦਾ ਹੋਰ ਵੀ ਵਧੀਆ, ਉਹ ਵੀ ਦਿਆ ਕਰੋ ਨਾਲ ਨਾਲ, ਠੀਕ ਆ। ਆਹ ਨਿਸ਼ਾਨ ਵੀ ਆਪਾਂ ਸਾਈਡਾਂ ਵਾਲੇ ਇਸੇ ਤਰ੍ਹਾਂ ਹੀ ਚੱਕ ਦਾਂਗੇ, 1.75 ਲਾਵਾਂਗੇ ਇੱਥੋਂ, ਇੱਥੇ ਨੂੰ ਕਰਕੇ ਥੋੜਾ ਜਿਹਾ ਇੱਧਰ ਨੂੰ ਕਰ ਦਿਆਂਗੇ, ਇੱਧਰੋਂ ਵੀ ਇਸੇ ਤਰ੍ਹਾਂ ਹੀ 1.75 ਨੀਚੇ, ਠੀਕ ਆ। ਲਓ ਜੀ, ਠੀਕ ਆ। ਨਾਪ ਵਾਲਾ ਤੁਸੀਂ ਨਾਲ ਨਾਲ ਉੱਪਰ ਲਿਖ ਦਿਆ ਕਰੋ ਇੱਥੇ ਪੁੱਠੇ ਪਾਸੇ, ਜਿਵੇਂ ਅਗਲਾ ਗਲਾ ਇਹਨਾਂ ਦਾ ਹੈਗਾ 7, ਬੈਕ ਗਲਾ ਕਿੰਨਾ 6.5, ਠੀਕ ਆ। ਨਾਲ ਨਾਲ ਆਪਾਂ ਤੇ ਕਿਉਂਕਿ ਵਾਰੀ ਵਾਰੀ ਆਪਾਂ ਨੂੰ ਕਾਪੀ ਨਾ ਚੱਕਣੀ ਪਵੇ, ਜਦੋਂ ਮਸ਼ੀਨ ਦੇ ਉੱਪਰ ਬੈਠਣਾ ਧਾਗਾ ਚੜਾ ਕੇ ਤਾਂ ਫਿਰ ਉੱਠਣਾ ਨਾ ਪਵੇ ਹਨਾ ਦੁਬਾਰੇ ਆਪਾਂ ਨੂੰ। ਛਾਤੀ ਕਿੰਨੀ ਉੱਪਰੋਂ 22, ਕਮਰ ਕਿੰਨੀ ਆ 20, ਹਿੱਪ ਕਿੰਨੀ ਆ 24, ਸਾਰਾ ਨਾਪ ਇੱਥੇ ਲਿਖ ਦਿਆ ਕਰੋ। ਘੇਰਾ ਕਿੰਨਾ 24, ਠੀਕ ਆ। ਇਸ ਤਰ੍ਹਾਂ ਹੋ ਗਿਆ ਆਪਣਾ ਸਾਰਾ ਸੂਟ ਕੱਟਿਆ। ਇਧਰੋਂ ਆਪਾਂ ਨੰਬਰ ਪਾ ਦਿਆਂਗੇ ਇੱਥੇ ਕਿੰਨਾ, ਕਿਹਦਾ ਸੂਟ ਆ ਇਹ, 1605। ਸਾਰੇ ਆਪਾਂ ਨੂੰ ਸੂਟ ਨੂੰ ਅਗਲੇ ਪਿਛਲੇ ਪੱਲੇ ਕੱਟੇ ਗਏ ਨਾ ਆਪਣੇ, ਇਹਨੂੰ ਰੱਖਾਂਗੇ ਆਪਾਂ ਸਾਈਡ ਤੇ। ਹੁਣ ਆਪਾਂ ਬਾਹਾਂ ਦਾ ਪੂਰਾ ਧਿਆਨ ਦੇ ਨਾਲ ਕੱਟਣਾ। ਜੇ ਆਪਾਂ ਬਾਹਾਂ ਨੂੰ ਇਸੇ ਤਰ੍ਹਾਂ ਹੀ ਮੋੜ ਲਿਆ ਤਾਂ ਬਾਹਾਂ ਤੁਹਾਨੂੰ ਮੈਂ ਜਿਵੇਂ ਦੱਸਿਆ ਫੁੱਲ ਉੱਪਰ ਨੀਚੇ ਨੂੰ ਜਾਣਗੇ। ਇਹ ਮੈਂ ਤੁਹਾਨੂੰ ਦੱਸੂ ਕੱਲੀ ਕੱਲੀ ਬਾਂਹ ਆਪਾਂ ਕਿਵੇਂ ਕੱਢਣੀ ਆ। ਹਲੋ, ਆਪਣੇ ਕੋਲੇ ਕੱਪੜਾ ਹੈਗਾ, ਠੀਕ ਹੈ ਜੀ। ਬਾਂਹ ਦੀ ਲੰਬਾਈ ਇਸ ਭੈਣ ਦੀ 17 ਇੰਚ ਆ, 2 ਇੰਚ ਆਪਾਂ ਵੱਧ ਰੱਖਦੇ ਹੁੰਦੇ ਆ, ਪਰ ਮੈਂ 2.25 ਵੱਧ ਰੱਖਦਾ, ਯਾਨੀ ਕਿ 17 ਤੇ 2 19, 19.25 ਇੰਚ, ਠੀਕ ਆ। ਸਕੇਲ ਵੀ ਕਰਾਂਗੇ ਆਪਾਂ ਇਹਨੂੰ, ਥੋੜੇ ਥੋੜੀ ਚੀਜ਼ ਨੂੰ ਸਕੇਲ ਕਰਿਆ ਕਰੋ, ਫਿਰ ਸਫਾਈ ਆਉਂਦੀ ਹੈ ਹਨਾ। ਇਹ ਇੱਥੋਂ ਆਪਾਂ ਨੇ ਜਿੱਥੇ ਬਿਲਕੁਲ ਸਹੀ ਹੈ ਉੱਥੇ ਕਰਕੇ ਨਿਸ਼ਾਨ ਲਾਵਾਂਗੇ ਇਹਨੂੰ। ਹਾਂ, ਠੀਕ ਹੈ ਨਾ। ਇਸ ਤਰ੍ਹਾਂ ਫੁੱਲਾਂ ਦਾ ਧਿਆਨ ਲਾਜ਼ਮੀ ਰੱਖਣਾ ਵੀ ਉੱਪਰ ਨੂੰ ਜਾਣੇ ਚਾਹੀਦੇ ਸਾਰੇ। ਜੇ ਹੁਣ ਆਹ ਪੀਸ ਨੂੰ ਆਪਾਂ ਕੱਟਿਆ, ਬਸ ਐਂ ਚੱਕ ਕੇ ਐਂ ਘੁਮਾ ਦੇਣਾ, ਸਾਰੇ ਫੁੱਲ ਉੱਪਰ ਨੂੰ ਜਾ ਰਹੇ ਆ, ਐਂ ਚੈੱਕ ਕਰ ਲੈਣਾ, ਠੀਕ ਆ। ਚਲੋ ਹੁਣ ਆਪਾਂ ਇਹਨੂੰ ਨੀਚੇ ਨੂੰ ਕਰਾਂਗੇ।
ਯਾਨੀ ਕਿ ਇੱਕ ਦੋ ਸੂਤ ਵੱਧ ਜ਼ਰੂਰ ਲਾਇਆ ਕਰੋ, ਕਈ ਵਾਰੀ ਕੱਪੜੇ ਦੇ ਵਿੱਚ ਕਾਣ ਹੁੰਦਾ ਜਾਂ ਕਈ ਭੈਣਾਂ ਦਬਾਅ ਵੱਧ ਘੱਟ ਦੇ ਜਾਂਦੀਆਂ, ਉਹ ਚੀਜ਼ ਜ਼ਰੂਰੀ ਆ। ਥੋੜਾ ਮੋਟਾ ਨੀਵਾਂ ਹੋ ਜੂ ਕੱਪੜਾ ਕੋਈ ਗੱਲ ਨਹੀਂ, ਕਿਉਂਕਿ ਕਾਟਨ ਦਾ ਕੱਪੜਾ ਧੋਣ ਨਾਲ ਬਾਅਦ ਚ ਵੀ ਸੁੰਗੜਦਾ ਹੀ ਰਹਿੰਦਾ, ਭਾਵੇਂ ਇਹ ਇੱਕ ਵਾਰੀ ਆਪਾਂ ਧੋ ਕੇ ਹੀ ਬਣਾ ਰਹੇ ਹਾਂ ਇਹਨੂੰ, ਹਨਾ। ਤਾਂ ਜਿਹੜੇ ਭੈਣਾਂ ਵਾਲੇ ਕੱਪੜੇ ਹੁੰਦੇ ਉਹ ਵੀ ਕੋਸ਼ਿਸ਼ ਕਰਿਆ ਕਰੋ ਧੋਣ ਦੀ, ਹਨਾ। ਬਾਅਦ ਚ ਨਾਲੇ ਤਾਂ ਟਾਈਟ ਹੋ ਜਾਂਦਾ ਕਈ ਵਾਰੀ ਸੂਟ, ਫਿਰ ਉੱਚਾ ਨੀਵਾਂ ਖੁੱਲਾ ਪੀੜਾ ਹੋਣ ਦਾ ਵੀ ਡਰ ਰਹਿੰਦਾ। ਹੁਣ ਆਪਾਂ ਇਹਨੇ ਜੋੜ ਪਾਵਾਂਗੇ ਦੇਖ ਕੇ, ਇਸ ਕੱਪੜੇ 'ਚ ਜੋੜ ਪਾਉਣ ਲਈ ਧਿਆਨ ਰੱਖਣਾ ਫੁੱਲਾਂ ਦਾ। ਮੋਢਾ ਜਿਹੜਾ ਇਸ ਭੈਣ ਦਾ ਹੈਗਾ ਉਹ 20 ਇੰਚ ਆ। ਆਪਣੇ ਕੋਲ ਆਹ ਕੱਪੜਾ ਕਿੰਨਾ, ਪਹਿਲਾਂ ਆਪਾਂ ਇਹਨੂੰ ਮਿਣਾਂਗੇ। ਆਹ ਦੇਖੋ 8। ਹੁਣ ਆਪਾਂ ਇਹਦਾ ਦੇਖਦੇ ਫੋਲਡ ਕਰਕੇ ਕਿੰਨਾ ਬਣੂਗਾ। ਲਓ ਜੀ, ਉਵੇਂ ਚੜਾ ਕਰਨਾ ਜਿੰਨਾ ਸਿਲਾਈ ਦੇ ਵਿੱਚ ਦਬਾਅ ਆਊਗਾ, ਇਹ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਦੇਖਾਂਗੇ ਐ ਟੇਢੇ ਲੋਟ ਜ਼ਰੂਰ ਮੋਢਾ ਮਿਣਿਆ ਕਰੋ। 20 ਮੋਢਾ ਹੋ ਗਿਆ, ਬਾਕੀ ਆਪਾਂ ਵਿੱਚ ਮਾਰਜਨ ਰੱਖਾਂਗੇ। ਚਲੋ ਠੀਕ ਆ। ਬਾਂਹ ਦੀ ਮੂਹਰੀ ਹੈਗੀ ਇਸ ਭੈਣ ਦੀ 6.5 ਤਿਆਰ ਆ ਹੋ ਗਈ, 6.5 ਤਿਆਰ। ਲੋੜ ਮੁਤਾਬਕ ਜੇ ਕਿਸੇ ਭੈਣ ਨੇ 1.5 ਇੰਚ ਰੱਖਣਾ ਜਾਂ 2 ਇੰਚ ਰੱਖਣਾ, ਕੱਲ੍ਹ ਨੂੰ ਖੁੱਲਾ ਪੀੜਾ ਕਰਨ ਵਾਸਤੇ, ਉਹ ਤੁਸੀਂ ਆਪਦੀ ਲੋੜ ਮੁਤਾਬਕ ਰੱਖ ਸਕਦੇ ਹੋ, ਹਨਾ। ਜਿਹੜੀ ਆਹ ਢਲਾਣ ਹੁੰਦੀ ਆ, ਇਹ ਮੈਂ 3 ਤੋਂ 3.25 ਦੀ ਦਿੰਦਾ, ਹਨਾ। ਤੁਸੀਂ ਆਪਦੀ ਲੋੜ ਮੁਤਾਬਕ ਵੱਧ ਦੇ ਘੱਟ ਦੇ ਸਕਦੇ ਹੋ, ਹਨਾ। ਵੱਧ ਢਲਾਣ ਦਾ ਇਹ ਫਾਇਦਾ ਹੁੰਦਾ ਵੀ ਜਿਹੜਾ ਇੱਥੋਂ ਮੋਢਾ ਉਹ ਕੱਸਦਾ ਨਹੀਂਗਾ, ਬਹੁਤ ਖੁੱਲਾ ਰਹਿੰਦਾ, ਹਨਾ। ਜੈਂਟਸ ਕੁੜਤਿਆਂ ਦੇ ਅਸੀਂ 4 ਇੰਚ ਜਾਂ 4.5 ਇੰਚ ਤੱਕ ਵੀ ਦੇ ਦਿੰਦੇ ਆ, ਲੇਡੀਜ਼ ਕੁੜਤੀਆਂ ਦੇ 3, 3.5 ਤੱਕ ਦੇ ਸਕਦੇ ਆ ਆਪਾਂ, ਹਨਾ। ਆਹ ਲਓ, ਠੀਕ ਆ। ਲਓ ਜੀ, ਇੱਥੋਂ ਆਪਾਂ ਫੱਟੀ ਲਾ ਕੇ, ਮੇਰਾ ਸ਼ੁਰੂ ਤੋਂ ਆਦਤ ਆ, ਹਨਾ, ਵੀ ਫੱਟੀ ਲਾ ਕੇ ਕੱਟਦਾ ਹੁੰਦਾ ਮੈਂ। ਇਹ ਇਸ ਤਰ੍ਹਾਂ ਆਹ ਫੱਟੀ ਜ਼ਰੂਰ ਭੈਣਾਂ ਲਿਆ ਕੇ ਰੱਖਣ, 70 ਕੁ ਰੁਪਏ ਦੀ ਫੱਟੀ ਆ, ਠੀਕ ਆ। ਇਹ ਆ ਦੇਖੋ ਕਿੰਨਾ ਵਧੀਆ ਕੰਮ ਦੇ, ਆਪਾਂ ਨੂੰ ਪਜਾਮੇ ਕੱਟਣ 'ਚ ਵੀ ਕੰਮ ਆਉਂਦੀ ਆ। ਸਾਈਡ ਵਾਲੀ ਜਦੋਂ ਆਪਾਂ ਸਿਲਾਈ ਦੀ ਸ਼ੇਪ ਦੇਣੀ ਆ, ਉਦੋਂ ਵੀ ਇਸ ਦੇ ਨਾਲ ਆਪਾਂ ਇਸ ਤਰ੍ਹਾਂ ਸ਼ੇਪ ਦੇ ਸਕਦੇ ਹਾਂ ਲੋੜ ਮੁਤਾਬਕ, ਠੀਕ ਆ। ਇਹ ਫੱਟੀ, ਇੱਕ ਸਕੇਲ ਫੱਟੀ, ਇਹ ਦੋਨੇ ਫੱਟੀਆਂ ਜ਼ਰੂਰ ਲਿਆ ਕੇ ਰੱਖਣ ਭੈਣਾਂ ਨੂੰ ਘਰੇ, ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ ਵੈਸੇ। ਬੈਕ ਤੇ ਆਪਾਂ ਵੱਡਾ ਜੋੜ ਤਾਂ ਨਹੀਂ ਪਾਇਆ, ਫਿਰ ਉਹ ਆਊਟ ਜੇ ਲੱਗਦਾ, ਇਹ ਪਿੱਛੇ ਪਿੱਛੇ ਰਹਿ ਜਾਊਗਾ ਸਾਰਾ। ਬਾਕੀ ਜਿਹੜੀਆਂ ਭੈਣਾਂ ਕੋਲੇ ਇੰਟਰਲੌਕ ਹੈਗੀ ਹੈ ਨਾ, ਉਹ ਆਹ ਜੋੜ ਲਾ ਕੇ ਪਹਿਲਾਂ ਹੀ ਤੁਸੀਂ ਇਹਦੇ ਇੰਟਰਲੌਕ ਮਾਰ ਲਿਆ ਕਰੋ। ਇਹ ਨਹੀਂ ਵੀ ਬਾਅਦ ਚ ਮਾਰਾਂਗੇ ਆਪਾਂ, ਨਾ, ਆਹ ਜੋੜ ਲਾ ਕੇ ਪਹਿਲਾਂ ਇੰਟਰਲੌਕ ਮਾਰ ਕੇ ਫਿਰ ਇਹਨੂੰ ਫੋਲਡ ਕਰਨਾ, ਠੀਕ ਆ। ਇਸੇ ਨਾਲੇ ਤਾਂ ਇੱਧਰ ਇੰਟਰਲੌਕ ਦੇ ਵਿੱਚ ਆਜੂ ਮੋਢਾ, ਨਾਲੇ ਆਪਣਾ ਇੱਧਰ, ਇਸੇ ਨੂੰ ਸਫਾਈ ਕਹਿੰਦੇ ਆ, ਠੀਕ ਆ ਜੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜਿਹੜੀਆਂ ਭੈਣਾਂ ਕੋਲੇ ਇੰਟਰਲੌਕ ਹੈਗੀ ਆ, ਉਹ ਇੰਟਰਲੌਕ ਨੂੰ ਇੱਕ ਵਾਰੀ ਜੋੜ ਲਾ ਕੇ ਪਹਿਲੇ ਇੰਟਰਲੌਕ ਉਹਨਾਂ ਤੇ ਮਾਰ ਲਿਆ ਕਰੋ। ਚਲੋ ਹੁਣ ਆਪਾਂ ਇਸੇ ਤਰ੍ਹਾਂ ਹੀ ਕੁੰਡਾ ਆਪਣਾ ਕੱਟ ਲੈਣਾ।
ਹੁਣ ਇੱਥੇ ਆਪਾਂ ਲਿਖਾਂਗੇ ਇਹਦਾ ਨਾਪ ਸਾਰਾ, ਮੋਢਾ ਕਿੰਨਾ 20 ਇੰਚ, ਕੂਹਣੀ ਕਿੰਨੀ ਆ 15.5 ਇੰਚ ਤੇ ਬਾਂਹ ਦੀ ਮੂਹਰੀ ਕਿੰਨੀ ਆ 13 ਇੰਚ। ਠੀਕ ਆ, ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣਾਂ ਜ਼ਰੂਰ ਕਮੈਂਟ ਕਰਨ। ਜੇ ਕਿਸੇ ਭੈਣ ਨੂੰ ਬਾਹਲੀ ਕਮੈਂਟ ਨਹੀਂ ਕਰਨਾ ਆਉਂਦਾ, ਵੀ ਬਿਲਕੁਲ ਸਮਝ ਨਹੀਂ ਆਉਂਦੀ ਹੈ ਨਾ, ਬਿਲਕੁਲ ਨਵੇਂ ਨਵੇਂ ਆ, ਉਹ ਕੋਈ ਦਿੱਕਤ ਨਹੀਂ, ਸੰਗਣ ਵਾਲੀ ਗੱਲ ਨਹੀਂ, ਫੋਨ ਕਰ ਲਿਆ ਕਰੋ, ਕੋਈ ਇਹੋ ਜਿਹੀ ਗੱਲ ਨਹੀਂ ਹੈ ਨਾ। ਜਿੰਨਾ ਮੈਥੋਂ ਦੱਸ ਹੋਇਆ ਮੈਂ ਦੱਸੂਗਾ। ਬਾਕੀ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਕੋਈ ਅਨਾਰਕਲੀ ਜਾਂ ਕੋਈ ਹੋਰ ਬਾਹਲੀਆਂ ਚੀਜ਼ਾਂ ਹਨਾ, ਸਾਡੇ ਕੋਲੇ ਜਿਹੜਾ ਕੰਮ ਆ ਉਹ ਜ਼ਿਆਦਾ ਸਿੰਪਲ ਕੰਮ ਹੁੰਦਾ। ਫਰਾਕਾਂ ਵਗੈਰਾ ਦਾ ਆਪਣੇ ਕੋਲੇ ਕੰਮ ਭੈਣੋ ਨਹੀਂ ਹੁੰਦਾ। ਸਿੰਪਲ ਸੂਟ ਹੋਏ, ਜਿਵੇਂ ਲਾਈਨਿੰਗ ਵਾਲੇ ਸੂਟ ਹੋਏ, ਪਲਾਜੋ ਹੋਏ ਹਨਾ, ਇਹ ਚੀਜ਼ਾਂ ਆਪਣੇ ਕੋਲ ਜ਼ਿਆਦਾ ਬਣਦੀਆਂ, ਜਾਂ ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ। ਬਾਕੀ ਜਿਵੇਂ ਅਨਾਰਕਲੀ ਜਾਂ ਕੋਈ ਹੋਰ ਹਨਾ, ਭੈਣਾਂ ਦੇ ਬਹੁਤ ਚੀਜ਼ਾਂ ਅੱਗੇ ਵੀ ਆਉਂਦੀਆਂ, ਉਹ ਜ਼ਿਆਦਾ ਕੰਮ ਨਹੀਂ ਆਪਣੇ ਕੋਲ। ਜ਼ਿਆਦਾ ਕੰਮ ਜੈਂਟਸ ਤੇ ਲੇਡੀਜ਼ ਸਿੰਪਲ ਕੰਮ ਹੁੰਦਾ ਹਨਾ। ਤਾਂ ਬਾਕੀ ਜਿਹੜੀ ਇਹਦੀ ਸਲਵਾਰ ਦੀ ਵੀਡੀਓ ਆ, ਉਹ ਆਪਾਂ ਦੂਸਰੇ ਹਿੱਸੇ 'ਚ ਪਾਵਾਂਗੇ, ਕਿਉਂਕਿ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ। ਕਿਸੇ ਭੈਣ ਨੇ ਕੁੜਤੀ ਦੀ ਵੀਡੀਓ ਦੇਖਣੀ ਹੁੰਦੀ ਨਾ, ਤਾਂ ਕਿਸੇ ਭੈਣ ਨੇ ਇਕੱਲੀ ਸਲਵਾਰ ਦੀ ਵੀਡੀਓ। ਸਲਵਾਰ ਦੀ ਜਿਹੜੀ ਵੀਡੀਓ ਆਪਾਂ ਉਹ ਦੂਸਰੇ ਚੈਨਲ ਤੇ ਪਾਵਾਂਗੇ, ਅਮਰਤ ਟੇਲਰ ਸਿਵੀਆਂ ਵਾਲੇ ਤੇ। ਜਿਹੜੀਆਂ ਭੈਣਾਂ ਕੋਲੇ ਉਸ ਚੈਨਲ ਦਾ ਲਿੰਕ ਹੈ ਨਹੀਂਗਾ, ਉਹ ਵੀ ਮੇਰੇ ਤੋਂ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਕੋਲੇ ਹੈਗਾ, ਉਸ ਚੈਨਲ ਤੇ ਜਾ ਕੇ ਤੁਸੀਂ ਸਲਵਾਰ ਦੀ ਕਾਟ 2.5 ਮੀਟਰ ਕੱਪੜੇ 'ਚੋਂ ਆਪਾਂ ਕਿਵੇਂ ਕੱਟਣੀ ਆ, ਮੈਂ ਉਸ ਚੈਨਲ ਤੇ ਅੱਜ ਹੀ ਵੀਡੀਓ ਪਾਉਂਗਾ ਹਨਾ, ਉਸ ਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਨੂੰ ਇਹ ਦਿੱਕਤ ਆਉਂਦੀ ਹੈ ਵੀ ਵੀਡੀਓ ਦਾ ਪਤਾ ਨਹੀਂ ਲੱਗਦਾ ਹਨਾ, ਵੀ ਗਰੁੱਪ ਦੇ ਵਿੱਚ ਸਾਡਾ ਨੰਬਰ ਹੀ ਐਡ ਕਰ ਲਓ, ਉਹ ਭੈਣਾਂ ਮੈਨੂੰ ਹੈਲੋ ਲਿਖ ਕੇ ਭੇਜ ਦਿਆ ਕਰੋ, ਭਾਵੇਂ ਬੋਲ ਕੇ ਭੇਜ ਦਿਆ ਕਰੋ, ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਕੋਈ ਦਿੱਕਤ ਨਹੀਂ। ਆਪਾਂ ਉਹਦੇ ਵਿੱਚ ਉਸ ਚੈਨਲ ਦੇ ਉੱਪਰ ਆਪਾਂ ਨੇ, ਸੌਰੀ, ਗਰੁੱਪ ਦੇ ਵਿੱਚ ਹੋਰ ਕੋਈ ਵੀ ਚੀਜ਼ ਨਹੀਂ ਪਾਉਂਦੇ, ਇਕੱਲੀ ਕਟਾਈ ਵਾਲੀ ਵੀਡੀਓ ਪਾਉਣੇ ਆ। ਤਾਂ ਜੀ ਧੰਨਵਾਦ, ਮਿਲਦੇ ਆ ਜਲਦੀ ਦੂਸਰੀ ਵੀਡੀਓ ਦੇ ਵਿੱਚ। ਧੰਨਵਾਦ।